ਸ਼ਰੇਆਮ ਇਹੀ ਧੱਕਾ ਬੀਜੇਪੀ ਨੇ ਉਸ ਸਦਨ ਦੇ ਵਿੱਚ ਸਦਨ ਦੀ ਜਿਹੜੀ ਮਰਿਆਦਾ ਭੰਗ ਕੀਤੀ ਆ, ਉਸ ਬੰਦੇ ਨੂੰ ਪ੍ਰੈਜ਼ਾਈਡਿੰਗ ਅਫਸਰ ਦੇ ਰੂਪ 'ਚ ਲਿਆ ਕੇ ਸ਼ਰੇਆਮ ਧਾਂਦਲੀ ਕੀਤੀ ਗਈ। ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਤਾਂ ਉਹਦੇ 'ਚ ਇਹ ਲਿਖਿਆ ਵੀ ਹਰੇਕ ਇਨਸਾਨ ਨੂੰ ਵੋਟ ਪਾਉਣ ਦਾ ਅਧਿਕਾਰ ਆ, ਤੇ ਉਹਨੂੰ ਰਸਤੇ 'ਚ ਜੇ ਰੋਕ ਕੇ ਬਾਂਹ ਫੜ ਕੇ ਉਹਨੂੰ ਫੋਰਸਫੁਲੀ ਕਿਹਾ ਜਾਵੇ ਤੂੰ ਵੋਟ ਐਸ ਨਹੀਂ ਐਸ ਬੰਦੇ ਨੂੰ ਪਾਉਣੀ ਹੈ, ਤੇ ਲੋਕਤੰਤਰ ਦੀਆਂ ਧੱਜੀਆਂ ਤੇ ਧੱਕਾ। ਬੀਜੇਪੀ ਦਾ ਮੈਨੂਪਲੇਟ ਕੀਤਾ ਹੈ ਸਾਰਾ। ਉਹ ਪ੍ਰੈਜ਼ਾਈਡਿੰਗ ਅਫਸਰ ਦੇ ਰੂਪ 'ਚ ਜਿਹੜਾ ਬੈਠਾ ਸੀ, ਉਹ ਬੀਜੇਪੀ ਦਾ ਕਾਰਿਆਕਰਤਾ ਰੂਪ 'ਚ ਹੀ ਬੈਠਾ ਸੀ, ਤੇ ਕਾਨੂੰਨ ਦੀਆਂ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਉਸ ਦਿਨ। ਉਹ ਲੋਕਤੰਤਰ ਦੇ ਵਿੱਚ ਸਮਝ ਲਓ ਵੀ ਕਾਲਾ ਦਿਨ ਸੀ ਉਹ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana ਨਿਊਜ਼ ਲਾਈਵ ਤੇ। ਦੋਸਤੋ, ਲੋਕਤੰਤਰ 'ਚ ਅਗਰ ਕੋਈ ਪ੍ਰਕਿਰਿਆ ਫ੍ਰੀ ਹੈ ਤੇ ਉਹਨੂੰ ਕਹਿੰਦੇ ਨੇ ਚੁਣਾਵੀ ਪ੍ਰਕਿਰਿਆ, ਪਰ ਹੁਣ ਚੁਣਾਵੀ ਪ੍ਰਕਿਰਿਆ ਤੇ ਵੀ ਕਿੰਤੂ ਪਰੰਤੂ ਹੋਣ ਲੱਗਾ, ਈਵਨ ਤੱਕ ਕੋਰਟ 'ਚ ਵੀ ਮਾਮਲੇ ਜਾ ਚੁੱਕੇ ਨੇ। ਬਿਲਕੁਲ ਜੀ, ਹੁਣੇ ਚੰਡੀਗੜ੍ਹ ਵਿੱਚ ਇੱਕ ਮੇਅਰ ਦਾ ਇਲੈਕਸ਼ਨ ਹੋਇਆ ਤੇ ਆਰੋਪ ਲੱਗੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਕੁਝ ਲੋਕਾਂ ਨੇ ਉਸ ਇਲੈਕਸ਼ਨ ਵਿੱਚ ਧਾਂਦਲੀ ਕੀਤੀ ਹੈ। ਉਸੇ ਲੜੀ ਦੇ ਤਹਿਤ ਇਸ ਵਿਸ਼ੇ ਵਿੱਚ ਜੋ ਚਰਚਾ ਸਾਡੇ ਨਾਲ ਅੱਜ ਕਰਨ ਵਾਲੇ ਨੇ, ਉਹ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜੀ ਤਰਸੇਮ ਪਿੰਡ ਤਰਸੇਮ ਸਿੰਘ ਭਿੰਡਰ, ਜੋ ਆਮ ਆਦਮੀ ਪਾਰਟੀ ਤੋਂ ਨੇ। ਸਰ, ਬਹੁਤ ਬਹੁਤ ਸਵਾਗਤ ਹੈ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਉੱਥੇ ਮੇਅਰ ਦਾ ਇਲੈਕਸ਼ਨ ਹੋਇਆ ਸੀ ਚੰਡੀਗੜ੍ਹ 'ਚ?
ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਵਾਂ ਵੀ ਇਹ ਜਿਹੜੀ ਚੋਣ ਪ੍ਰਕਿਰਿਆ ਨਹੀਂ ਸੀ, ਬੀਜੇਪੀ ਦਾ ਮੈਨੂਪਲੇਟ ਕੀਤਾ ਹੈ ਸਾਰਾ। ਉਹ ਪ੍ਰੈਜ਼ਾਈਡਿੰਗ ਅਫਸਰ ਦੇ ਰੂਪ 'ਚ ਜਿਹੜਾ ਬੈਠਾ ਸੀ, ਉਹ ਬੀਜੇਪੀ ਦਾ ਕਾਰਿਆਕਰਤਾ ਰੂਪ 'ਚ ਹੀ ਬੈਠਾ ਸੀ, ਤੇ ਕਾਨੂੰਨ ਦੀਆਂ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਉਸ ਦਿਨ। ਉਹ ਲੋਕਤੰਤਰ ਦੇ ਵਿੱਚ ਸਮਝ ਲਓ ਵੀ ਕਾਲਾ ਦਿਨ ਸੀ ਉਹ। ਇੱਕ ਸ਼ਰੇਆਮ ਪਤਾ ਸੀਗਾ ਵੀ ਇੱਕ ਪਾਰਟੀ, ਦੋ ਪਾਰਟੀਆਂ ਨੇ ਆਪਣੇ ਕੌਂਸਲਰਾਂ ਨੇ ਆਪਣੇ ਮੇਅਰ ਦੀ ਚੋਣ ਕਰਨੀ ਹੈ, ਹੱਕ ਤੇ ਉਹਨਾਂ ਦਾ ਹੀ ਬਣਦਾ ਨਾ। ਹੁਣ ਇੱਕ ਇਨਸਾਨ ਦਾ ਫਰਜ਼ ਬਣਦਾ, ਹੱਕ ਬਣਦਾ, ਉਹਨੂੰ ਜੇ ਹੱਕ ਲੋਕਤੰਤਰ ਨੇ ਦਿੱਤਾ, ਡਾਕਟਰ ਭੀਮ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਤਾਂ ਉਹਦੇ 'ਚ ਇਹ ਲਿਖਿਆ ਵੀ ਹਰੇਕ ਇਨਸਾਨ ਨੂੰ ਵੋਟ ਪਾਉਣ ਦਾ ਅਧਿਕਾਰ ਆ, ਤੇ ਉਹਨੂੰ ਰਸਤੇ 'ਚ ਜੇ ਰੋਕ ਕੇ ਬਾਂਹ ਫੜ ਕੇ ਉਹਨੂੰ ਫੋਰਸਫੁਲੀ ਕਿਹਾ ਜਾਵੇ ਤੂੰ ਵੋਟ ਐਸ ਨਹੀਂ ਐਸ ਬੰਦੇ ਨੂੰ ਪਾਉਣੀ ਹੈ, ਤੇ ਲੋਕਤੰਤਰ ਦੀਆਂ ਧੱਜੀਆਂ ਤੇ ਧੱਕਾ। ਤੇ ਸ਼ਰੇਆਮ ਇਹੀ ਧੱਕਾ ਬੀਜੇਪੀ ਨੇ ਉਸ ਸਦਨ ਦੇ ਵਿੱਚ ਸਦਨ ਦੀ ਜਿਹੜੀ ਮਰਿਆਦਾ ਭੰਗ ਕੀਤੀ ਆ, ਉਸ ਬੰਦੇ ਨੂੰ ਪ੍ਰੈਜ਼ਾਈਡਿੰਗ ਅਫਸਰ ਦੇ ਰੂਪ 'ਚ ਲਿਆ ਕੇ ਸ਼ਰੇਆਮ ਧਾਂਦਲੀ ਕੀਤੀ ਗਈ। ਲੋਕਾਂ ਦੇ ਭਾਵਨਾਵਾਂ ਨਾਲ ਖਿਲਵਾੜ ਕੀਤਾ ਗਿਆ, ਕੌਂਸਲਰਾਂ ਦੀਆਂ ਭਾਵਨਾਵਾਂ ਨਾਲ ਖਿਲਕਾ ਖਿਲਵਾੜ ਕੀਤਾ ਗਿਆ ਤੇ ਧੱਕਾ ਦੇਖਿਆ ਤੁਸੀਂ ਸਾਰਾ ਕੁਝ ਟੀ ਵੀ 'ਚ ਦੇਖਿਆ ਹੋਣਾ, ਧੱਕੇ ਨਾਲ ਉਹਨੂੰ ਕੁਰਸੀ 'ਤੇ ਬਿਠਾ ਕੇ ਮੇਅਰ ਦੇ ਰੂਪ 'ਚ ਭੇਜਿਆ ਗਿਆ। ਪਰ ਅਸੀਂ thanks ਕਰਨਾ ਚਾਹੁੰਦੇ ਹਾਂ ਸੁਪਰੀਮ ਕੋਰਟ ਜੀ ਦਾ, ਮਾਨਯੋਗ ਜੱਜ ਸਾਹਿਬਾਨਾਂ ਦਾ, ਜਿਨ੍ਹਾਂ ਨੇ ਫੈਸਲਾ ਲਿਆ, ਸਖਤ ਟਿੱਪਣੀਆਂ ਕੀਤੀਆਂ ਨੇ। ਇਹ ਸੰਦੇਸ਼ ਆ ਵੀ ਇਹ ਧੱਕੇ ਨਾਲ ਨਹੀਂ ਕਦੀ ਵੀ ਕਾਨੂੰਨ ਸਰਕਾਰਾਂ ਚੱਲਦੀਆਂ ਹੁੰਦੀਆਂ, ਪਿਆਰ ਨਾਲ ਲੋਕਾਂ ਦਾ ਦਿਲ ਜਿੱਤ ਲਓ ਤੁਸੀਂ, ਪਰ ਧੱਕੇ ਨਾਲ ਤੁਸੀਂ ਲਿਆ ਕੇ ਕੋਈ ਮੇਅਰ ਦੀ ਚੋਣ ਕਰਵਾਤੀ, ਬਹੁਤ ਧੱਕਾ ਸੀ ਜਿਹੜਾ ਅਸੀਂ ਸਵਾਗਤ ਕਰਦੇ ਉਸ ਫੈਸਲੇ।
ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਬੰਧਨ ਕਾਂਗਰਸ ਵਾਲੇ ਨਹੀਂ ਚਾਹੁੰਦੇ ਸੀ, ਜਾਣ ਕੇ ਉਹਨਾਂ ਨੇ ਆਪਣਾ ਜਿਹੜਾ ਸਟੰਪ ਹੈ ਉਹ ਗਲਤ ਲਾਤੀ, ਜਾਣ ਕੇ ਉਹਨਾਂ ਨੇ ਵੋਟ ਖਰਾਬ ਕੀਤੇ ਨੇ।
ਇਹ ਇਹ ਮੈਂ ਤਾਂ ਦੇ ਦੇਖਿਆ, ਤੁਸੀਂ ਵੀ ਦੇਖਿਆ ਤੇ ਮਾਨਯੋਗ ਸੁਪਰੀਮ ਕੋਰਟ ਦੀ ਕਮੇਟੀ ਨੇ ਵੀ ਦੇਖਿਆ, ਜੱਜ ਸਾਹਿਬਾਨਾਂ ਨੇ ਵੀ ਦੇਖਿਆ, ਤੇ ਟਿੱਪਣੀਆਂ ਫਿਰ ਇਹ ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ ਜਾਂ ਕਿਸੇ ਹੋਰ ਪਾਰਟੀ ਥੋੜ੍ਹੀ ਹੋਈ ਆ, ਉਸ ਪ੍ਰੋਜੈਕਟਿੰਗ ਅਫਸਰ ਤੇ ਹੈ। ਤੇ ਇੱਥੋਂ ਤੱਕ ਵੀ ਆ ਵੀ ਆਉਣ ਵਾਲੇ ਦਿਨਾਂ 'ਚ ਦੇਖੋ, ਮੈਨੂੰ ਸਾਨੂੰ ਪੂਰੀ ਉਮੀਦ ਆ ਵੀ ਉਸ ਜਿਹੜੇ ਇਨਸਾਨ ਨੇ ਕੀਤਾ ਤੇ ਉਹਦੇ ਤੇ ਪਰਚਾ ਦਰਜ ਵੀ ਹੋਊਗਾ।
ਚਲੋ, ਤੁਸੀਂ ਮੰਨਦੇ ਹੋ ਕਿ ਜਿਹੜਾ ਕਾਂਗਰਸ ਤੇ ਅਕਾਲੀ, ਸੌਰੀ, ਜਿਹੜਾ ਆਮ ਆਦਮੀ ਪਾਰਟੀ ਦਾ ਚੰਡੀਗੜ੍ਹ 'ਚ ਗਠਬੰਧਨ ਸੀ, ਉਹ ਸਹੀ ਸੀਗਾ?
ਦੇਖੋ, ਜੇ ਸਰਕਾਰ ਲੈਵਲ ਤੋਂ ਉੱਪਰ ਪਾਰਟੀਆਂ ਦਾ ਦੋ ਇਕੱਠੇ ਹੋ ਕੇ ਜੇ ਕੋਈ ਗਠਬੰਧਨ ਹੁੰਦਾ ਜਾਂ ਕੋਈ ਮੇਅਰ ਦੀ ਚੋਣ ਹੋਈ ਆ ਤਾਂ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ ਜੀ।
ਨਹੀਂ, ਲੋਕ ਕਹਿ ਰਹੇ ਨੇ ਦੋਹਰੀ ਰਾਜਨੀਤੀ ਹੈ, ਪੰਜਾਬ 'ਚ ਵਿਰੋਧ ਤੇ ਚੰਡੀਗੜ੍ਹ 'ਚ ਗਠਬੰਧਨ।
ਨਹੀਂ ਨਹੀਂ, ਜਦੋਂ ਪੰਜਾਬ ਦੇ ਵਿੱਚ ਵੀ ਗਠਬੰਧਨ ਅਸੀਂ ਨਹੀਂ ਕਰਨਾ, ਉੱਪਰ ਸਾਡੇ ਜਿਹੜੇ ਸੀਨੀਅਰ ਸਾਡੀ ਲੀਡਰਸ਼ਿਪ ਬੈਠੀ ਆ, ਜੇ ਉਹ ਕਿਸੇ ਲੈਵਲ 'ਤੇ ਫੈਸਲਾ ਲੈਂਦੀ ਹੈ ਤੇ ਵਰਕਰ ਦਾ ਫਰਜ਼ ਬਣਦਾ।
ਮੁੱਖ ਮੰਤਰੀ ਸਾਹਿਬ ਨੇ ਸਾਫ਼ ਮਨਾ ਕਰਤਾ ਸੀ ਗਠਬੰਧਨ ਨਹੀਂ ਕਰ ਸਕਦੇ,
ਹਾਂ, ਜੇ ਨਹੀਂ ਹੋਊਗਾ ਤੇ ਫਿਰ ਅਸੀਂ ਤਾਂ ਪਾਰਟੀ ਦੀਆਂ ਮਰਿਆਦਾ 'ਚ ਰਹਿਣਾ।
ਤੇ ਵੀ ਚੰਡੀਗੜ੍ਹ 'ਚ ਫਿਰ ਕਿਵੇਂ ਹੋ ਗਿਆ?
ਚੰਡੀਗੜ੍ਹ ਦੇ ਵਿੱਚ ਜੇ ਹੋਇਆ ਨਾ ਜੀ, ਉਹਨਾਂ ਨੇ ਆਪਸ 'ਚ ਬੈਠ ਕੇ ਗੱਲ ਕੀਤੀ ਹੈ ਨਾ, ਫੈਸਲਾ ਕੀਤਾ ਨਾ ਜੀ ਹਾਈ ਕਮਾਨ ਨੇ, ਤੇ ਫੈਸਲੇ ਨੂੰ ਅਸੀਂ ਅਸੀਂ ਥੋੜ੍ਹੀ ਉਹਨੂੰ ਕਿੰਤੂ ਪਰੰਤੂ ਕਰਾਂਗੇ।
ਉਹੀ ਤਾਂ ਲੋਕ ਕਹਿ ਰਹੇ ਨੇ, ਬੀਜੇਪੀ ਉਹੀ ਤਾਂ ਕਹਿ ਰਹੀ ਦੋਹਰੀ ਰਾਜਨੀਤੀ ਹੈ, ਜੇ ਅਗਰ ਚੰਡੀਗੜ੍ਹ 'ਚ ਕਰ ਲਿਆ ਤੇ ਫਿਰ ਪੰਜਾਬ 'ਚ ਵੀ ਹੋ ਸਕਦਾ।
ਜੇ ਜਿਹੜੀ ਬੀਜੇਪੀ ਕਿਵੇਂ ਹੱਕ ਰੱਖਦੀ ਹੈ ਜੀ ਕਿਸੇ ਨੂੰ ਕਹਿਣ ਦਾ ਵੀ ਇਹ ਦੋਹਰੀ ਰਾਜਨੀਤੀ, ਜਿਹੜੀ ਉਹਨਾਂ ਨੇ ਰਾਜਨੀਤੀ ਕੀਤੀ ਹੈ, ਨੀਤੀ ਕੀਤੀ, ਉਹ ਨੀਤੀ ਐਕਸੈਪਟ ਕਰਦੇ ਨੇ ਲੋਕ ਉਹਨੂੰ?
ਨਹੀਂ, ਉਹ ਚਲੋ ਮੰਨ ਲਓ ਉਹ ਵਿੱਚ ਵੀ ਕਿੰਤੂ ਪਰੰਤੂ ਕਿੰਤੂ ਪਰੰਤੂ ਉੱਥੇ ਵੀ ਹੈ, ਪ੍ਰਸ਼ਨ ਚਿੰਨ੍ਹ ਉੱਥੇ ਵੀ ਲੱਗਾ ਹੈ।
ਇਹ ਤਾਂ ਸ਼ਰੇਆਮ ਧਾਂਦਲੀ ਧੱਕਾ। ਕਿੰਤੂ ਪਰੰਤੂ ਨਹੀਂ ਜੀ, ਕਿੰਤੂ ਪਰੰਤੂ ਨਹੀਂ, ਸ਼ਰੇਆਮ ਧਾਂਦਲੀ ਧੱਕਾ।
ਉਹ ਚਲੋ ਕੋਰਟ 'ਚ ਮਾਮਲਾ,
ਆਮ ਆਦਮੀ ਪਾਰਟੀ ਨੇ ਕਾਂਗਰਸ ਨਾਲ ਕੋਈ ਧਾਂਦਲੀ ਧੱਕਾ ਨਹੀਂ ਕੀਤਾ, ਕੋਈ ਬੈਕ ਕਰਟਨ ਨਹੀਂ ਉਹਦੇ ਤੇ ਕੋਈ ਕੀਤਾ, ਸ਼ਰੇਆਮ ਕੀਤਾ, ਬੈਠ ਕੇ ਕੀਤਾ, ਆਪਸ ਲਈ ਰਜਾਮੰਦਗੀ ਦੋਨਾਂ ਪਾਰਟੀਆਂ ਦੇ ਪਾਰਟੀਆਂ ਦੇ ਸਰਮੋਰ ਆਗੂ ਬੈਠ ਕੇ ਫੈਸਲਾ ਕੀਤਾ।
ਗੁੰਜਾਇਸ਼ ਹੈ ਕਿ ਪੰਜਾਬ 'ਚ ਵੀ ਗਠਬੰਧਨ ਹੋ ਸਕਦਾ।
ਹਾਂ, ਜੇ ਹੋ ਗਿਆ ਤਾਂ ਅਸੀਂ ਨਾਲ ਆ ਜੀ, ਜੇ ਸਾਡੀ ਹਾਈ ਕਮਾਨ ਕਰੂਗੀ ਤਾਂ ਅਸੀਂ ਉਹਨਾਂ ਦੇ ਨਾਲ ਆ,
ਤੁਸੀਂ ਕਹਿ ਰਹੇ ਹੋ ਕਿ ਜੇ ਗਠਬੰਧਨ ਹੋ ਗਿਆ ਤੇ ਆਮ ਆਦਮੀ ਪਾਰਟੀ ਨਾਲ ਹੈ।
ਬਿਲਕੁਲ ਨਾਲ ਆ। ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ, ਹਰ ਵਰਕਰ, ਹਰ ਅਹੁਦੇਦਾਰ, ਐਮਐਲਏ, ਮਿਨਿਸਟਰ, ਚੇਅਰਮੈਨ, ਕੋਈ ਵੀ ਕਿਸੇ ਰੂਪ 'ਚ, ਅਸੀਂ ਵਲੰਟੀਅਰ ਦੇ ਰੂਪ 'ਚ ਆਮ ਆਦਮੀ ਪਾਰਟੀ।
ਹਰਾ ਕੇ ਸਰਕਾਰ ਤੁਸੀਂ ਉਹਨਾਂ ਨੂੰ ਹੀ ਬਣਾਈ ਸੀਗੀ,
ਅਸੀਂ ਸਰਕਾਰ ਸਾਰਿਆਂ ਨੂੰ, ਉਹਨਾਂ ਨੂੰ ਅਸੀਂ ਨਹੀਂ ਹਰਾਈ, ਲੋਕਾਂ ਨੇ ਹਰਾ ਕੇ ਆਮ ਆਦਮੀ ਪਾਰਟੀ ਨੂੰ ਸੱਤਾ ਦਿੱਤੀ ਹੈ।
ਇਸੇ ਕਰਕੇ ਤੁਹਾਨੂੰ ਬਾਨਵੇਂ ਸੀਟਾਂ ਦਿੱਤੀ ਸੀ ਕਿ ਤੁਸੀਂ ਇੱਕ ਕਰਪਟ ਸਰਕਾਰ ਦੇ ਸਾਹਮਣੇ ਖੜੇ ਸੀ ਤੇ ਤੁਸੀਂ ਉਹਨਾਂ ਦਾ ਵਿਰੋਧ ਕੀਤਾ, ਤੇ ਹੁਣ ਫਿਰ ਤੁਸੀਂ ਉਹਨਾਂ ਨਾਲ ਗਠਬੰਧਨ ਕਰ ਲਓਗੇ?
ਬਿਲਕੁਲ। ਜਿਹੜੇ ਸਰਕਾਰਾਂ ਦੇ ਵਿੱਚ ਜਦੋਂ ਸੱਤਾ ਦੇ ਵਿੱਚ ਕੋਈ ਵੀ ਨੇਤਾ ਆਉਂਦਾ ਤੇ ਉਹ ਆਪਣੀ ਉਮੀਦਾਂ ਤੇ ਖਰਾ ਨਹੀਂ ਉਤਰੂਗਾ ਤੇ ਉਹਨੂੰ ਲੋਕ ਬਾਹਰ ਦਾ ਰਸਤਾ ਦਿਖਾਉਂਦੇ ਨੇ ਜਿਹੜਾ ਦਿਖਾਇਆ।
ਨਹੀਂ, ਫਿਰ ਵੋਟ ਕਿਸ ਮੂੰਹ ਤੇ ਮੰਗੋਗੇ ਜੇ ਜੇਕਰ ਗਠਬੰਧਨ ਹੋ ਗਿਆ?
ਜਦੋਂ ਗਠਬੰਧਨ ਹੋਊਗਾ ਨਾ ਜੀ, ਤਾਂ ਉਸ ਤੋਂ ਬਾਅਦ ਉਹਦੀ ਰਣਨੀਤੀ ਅਪਣਾਈ ਜਾਊਗੀ ਵੀ ਅਸੀਂ ਕਿਸ ਹਿਸਾਬ ਨਾਲ ਮੰਗਣੀ, ਅਸੀਂ ਕੰਮਾਂ ਦੇ ਆਧਾਰ ਤੇ ਮੰਗਣੀ। ਅੱਜ ਦੇਖੋ ਕੰਮ ਹੋ ਰਿਹਾ, ਆਪ ਦੀ ਸਰਕਾਰ ਆਪ ਦੇ ਦੁਆਰ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਜੋ ਚੰਡੀਗੜ੍ਹ ਵਿੱਚ ਹੋਇਆ ਹੈ ਉਹਨੂੰ ਅਸੀਂ ਮੰਨਦੇ ਹਾਂ ਗਲਤ ਹੈ, ਕਿਉਂਕਿ ਉਹ ਹਾਈ ਕੋਰਟ ਨੇ ਸੰਗਿਆਨ ਲਿਆ ਹੈ, ਹੁਣ ਉਹ ਜਾਂਚ ਦਾ ਵਿਸ਼ਾ ਹੈ। ਲੇਕਿਨ ਤਰਸੇਮ ਭਿੰਡਰ ਜੀ ਨੇ ਕਿਹਾ ਕਿ ਜੇ ਅਗਰ ਸਾਨੂੰ ਹਾਈ ਕਮਾਨ ਕਹੂਗਾ ਤੇ ਅਸੀਂ ਕਿਤੇ ਨਾ ਕਿਤੇ ਕਾਂਗਰਸ ਨਾਲ ਗਠਬੰਧਨ ਕਰਕੇ ਇਲੈਕਸ਼ਨ ਲੜਾਂਗੇ। ਹਾਲਾਂਕਿ ਇਹਨਾਂ ਨੇ ਕਾਂਗਰਸ ਨੂੰ ਹੀ ਹਰਾਇਆ ਸੀਗਾ ਤੇ ਕਾਂਗਰਸ ਨੂੰ ਹਰਾ ਕੇ ਇਹ ਸੱਤਾ ਵਿੱਚ ਆਈ ਸੀ। ਚਲੋ, ਹੁਣ ਲੋਕਤੰਤਰ, ਤੁਸੀਂ ਵੋਟਰ ਹੋ, ਤੁਸੀਂ ਥੰਮ ਹੋ, ਪਿੱਲਰ ਹੋ, ਤੁਸੀਂ ਦੇਖ ਲਿਓ ਕਿ ਸਵਾਰਥ ਦੀ ਰਾਜਨੀਤੀ ਹੈ ਕਿ ਪੰਜਾਬ ਦੇ ਵਿਕਾਸ ਦੀ ਰਾਜਨੀਤੀ ਹੈ ਇਹਨਾਂ ਦੀ, ਇਹ ਤੁਸੀਂ ਦੱਸਣਾ ਹੈ। ਕਿਤੇ ਨਾ ਕਿਤੇ ਵੋਟ ਲੈਣ ਲਈ ਕਦੋਂ ਕੌਣ ਪਲਟ ਜਾਵੇ ਕੋਈ ਪਤਾ ਨਹੀਂ, ਕਿਉਂਕਿ ਇੱਥੇ ਸਭ ਸਵਾਰਥ ਦੀ ਰਾਜਨੀਤੀ ਕਰਦੇ ਨੇ, ਇਹ ਸਾਡਾ ਸੋਚਣਾ ਹੈ। ਬਾਕੀ ਲੋਕਾਂ ਦਾ ਕੀ ਸੋਚਣਾ ਉਹ ਤੁਸੀਂ ਜਦੋਂ ਪ੍ਰੋਗਰਾਮ ਚੱਲੂਗਾ ਆਪਣੇ ਵਿਚਾਰ ਸਾਡੇ ਨਾਲ ਸਾਂਝਾ ਕਰਿਓ। Ludhiana Live ਲਈ ਮੈਂ ਅਰਵਿੰਦਰ ਸਰਾਣਾ।